ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਤਸਕਰਾਂ ਦੇ ਘਰ ਢਾਉਣ ਤੱਕ ਤੇ ਜਾਂ ਫਿਰ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੱਕ ਹੀ ਸੀਮਤ ਹੈ। ਹਾਲਾਂਕਿ ਇਹ ਦੋਵੇਂ ਘਟਨਾਵਾਂ ਵੀ ਬਹੁਤ ਅਹਿਮ ਹਨ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਲਈ ਕਿ ਸਰਕਾਰ ਕੁਝ ਕਰ ਰਹੀ ਹੈ, ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਲੜਾਈ ਲੜੀ ਜਾ ਰਹੀ ਹੈ। ਪਰ ਕਿਸੇ ਵੀ ਵਪਾਰ ਨੂੰ, ਭਾਵੇਂ ਉਹ ਗੈਰ ਕਾਨੂੰਨੀ ਹੀ ਕਿਉਂ ਨਾ ਹੋਵੇ, ਉਦੋਂ ਤੱਕ ਖਤਮ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਉਸ ਵਪਾਰ ਦੇ ਪੈਸੇ ਦੇ ਲੈਣ ਦੇਣ ਨੂੰ ਨਹੀਂ ਰੋਕਿਆ ਜਾਂਦਾ। ਇਸੇ ਕੰਮ ਨੂੰ ਲੈ ਕੇ ਪੰਜਾਬ ਪੁਲਿਸ ਹਵਾਲਾ ਨੈਟਵਰਕ ਦੀ ਜਾਂਚ ਕਰ ਰਹੀ ਹੈ ਤੇ ਉਸ ਤੋਂ ਇਹ ਸਾਹਮਣੇ ਆਇਆ ਹੈ ਕਿ ਜ਼ਿਆਦਾਤਰ ਨਕਦੀ ਉਸ ਨੂੰ ਤੁਰਕੀ, ਯੂਏਈ, ਮਲੇਸ਼ੀਆ, ਕੈਨੇਡਾ ਜ਼ਰੀਏ ਹੀ ਘੁਮਾਇਆ ਜਾਂਦਾ ਹੈ। ਇਸੇ ਹਵਾਲਾ ਨੈਟਵਰਕ ਨਾਲ ਨਸ਼ੇ ਦਾ ਕਾਰੋਬਾਰ ਵੱਧ ਫੁੱਲ ਰਿਹਾ ਹੈ। ਐਂਟੀ narcotics ਟਾਸਕ ਫੋਰਸ, ਜੋ ਕਿ ਸੂਬੇ ਦੇ ਵਿੱਚ ਚੱਲ ਰਹੇ ਯੁੱਧ ਨਸ਼ਿਆਂ ਵਿਰੁੱਧ ਦੀ ਅਗਵਾਈ ਕਰ ਰਹੀ ਹੈ ਤੇ ਜੋ ਇਸ ਹਵਾਲਾ ਨੈਟਵਰਕ ਦੀਆਂ ਕ੍ਰਾਸ ਬਾਰਡਰ ਕੜੀਆਂ ਦੀ ਜਾਂਚ ਵੀ ਕਰ ਰਹੀ ਸੀ, ਉਸਨੇ ਪਤਾ ਲਗਾਇਆ ਹੈ ਕਿ ਪੈਸੇ ਦੀ ਸਭ ਤੋਂ ਵੱਧ ਟ੍ਰਾਂਜੈਕਸ਼ਨਸ ਯੂਏਈ ਤੇ ਵੈਸਟ ਏਸ਼ੀਆ ਰਾਹੀਂ ਹੁੰਦੀਆਂ ਨੇ ਤੇ ਭਾਰਤ ਵਿੱਚ ਬੈਠੇ ਮਨੀ ਐਕਸਚੇਂਜ ਕਰਨ ਵਾਲੇ ਹੀ ਇਸ ਨਜਾਇਜ਼ ਨਕਦੀ ਨੂੰ ਇੱਧਰ-ਉੱਧਰ ਕਰਦੇ ਨੇ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਕਹਿੰਦੇ ਹਨ ਕਿ ਇਸ ਹਵਾਲਾ ਨੈਟਵਰਕ ਦੀ ਘੇਰਾਬੰਦੀ ਕਰਨਾ ਨਸ਼ਿਆਂ ਖਿਲਾਫ ਲੜਾਈ ਦਾ ਸਭ ਤੋਂ ਅਹਿਮ ਹਿੱਸਾ ਹੈ। ਨਸ਼ੇ ਨਾਲ ਜੁੜੇ ਹਵਾਲਾ ਦੇ ਨੈਟਵਰਕ ਵਿੱਚ ਸ਼ਾਮਲ ਸੱਠ ਲੋਕ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਨੇ ਤੇ ਬਾਰਾਂ ਕਰੋੜ ਦੀ ਨਕਦੀ ਵੀ ਰਿਕਵਰ ਕੀਤੀ ਗਈ ਹੈ। ਐਂਟੀ narcotics ਟਾਸਕ ਫੋਰਸ ਦੀ ਜਾਂਚ ਤੋਂ ਇਹ ਸਾਹਮਣੇ ਆਇਆ ਹੈ ਕਿ ਅਲੱਗ-ਅਲੱਗ ਸੂਬਿਆਂ ਦੇ ਅਲੱਗ-ਅਲੱਗ ਪੇਸ਼ਿਆਂ ਦੇ ਨਾਲ ਜੁੜੇ ਹੋਏ ਲੋਕ ਇਸ ਕੰਮ ਦੇ ਵਿੱਚ ਸ਼ਾਮਲ ਹਨ। ਪੰਜਾਬ ਤੋਂ ਇਲਾਵਾ ਦਿੱਲੀ, ਹਰਿਆਣਾ, ਕਰਨਾਟਕ ਤੇ ਰਾਜਸਥਾਨ ਨਾਲ ਵੀ ਤਾਰ ਜੁੜੇ ਹੋਏ ਹਨ। ਨਸ਼ੇ ਦੇ ਵਪਾਰ ਵਿੱਚ ਪੈਸੇ ਤੇ ਸੱਟ ਮਾਰਨਾ ਇਸ ਲਈ ਵੀ ਜ਼ਰੂਰੀ ਹੈ ਤਾਂ ਕਿ ਇਸ ਧੰਦੇ ਨੂੰ ਨਫੇ ਦਾ ਧੰਦਾ ਨਾ ਰਹਿਣ ਦਿੱਤਾ ਜਾਵੇ, ਤਾਂ ਜੋ ਹੋਰ ਲੋਕ ਇਸ ਧੰਦੇ ਦੇ ਵਿੱਚ ਅੱਗੇ ਤੋਂ ਸ਼ਾਮਲ ਨਾ ਹੋਣ। ਐਨਡੀਪੀਐਸ ਐਕਟ ਦੀਆਂ ਸੰਬੰਧਿਤ ਧਾਰਾਵਾਂ ਹੇਠ ਜੋ ਜਾਇਦਾਦਾਂ ਇਹਨਾਂ ਸਮਗਲਰਾਂ ਨੇ ਬਣਾਈਆਂ ਹੋਈਆਂ ਹਨ, ਉਹਨਾਂ ਨੂੰ ਜ਼ਬਤ ਕਰਨਾ, ਉਹਨਾਂ ਦੀ ਕੁਰਕੀ ਕਰਨਾ, ਉਹ ਵੀ ਇਸੇ ਨਿਸ਼ਾਨੇ ਵੱਲ ਚੱਕਿਆ ਇੱਕ ਹੋਰ ਕਦਮ ਹੈ। ਨਸ਼ੇ ਦੇ ਕਾਰੋਬਾਰ ਵਿੱਚੋਂ ਜੋ ਵੀ ਕਮਾਈਆਂ ਹੁੰਦੀਆਂ ਹਨ, ਉਹਨਾਂ ਨੂੰ ਟਰੇਸ ਕਰਕੇ ਵੱਡੀਆਂ ਮੱਛੀਆਂ ਦੇ ਨਾਲ ਜੋੜਨਾ ਵੀ ਜ਼ਰੂਰੀ ਹੈ।
Anti narcotic task force ਦੇ ਇੱਕ ਸੀਨੀਅਰ ਅਧਿਕਾਰੀ ਦੇ ਦੱਸਣ ਮੁਤਾਬਕ ਜ਼ਿਆਦਾਤਰ ਪੈਸੇ ਦਾ ਹੇਰਫੇਰ ਐਕਸਚੇਂਜ ਵਾਲਿਆਂ ਦੇ ਜ਼ਰੀਏ ਹੀ ਹੁੰਦਾ ਹੈ, ਪਰ ਕਈ ਮੋਬਾਈਲ ਰਿਪੇਅਰ ਕਰਨ ਵਾਲੇ ਦੁਕਾਨਦਾਰ ਜਾਂ ਜੋ ਇਸ ਦਾ ਧੰਦਾ ਕਰਦੇ ਨੇ, ਉਹ ਵੀ ਇਸ ਦੇ ਵਿੱਚ ਸ਼ਾਮਲ ਨੇ। ਡਿਜੀਟਲ ਤੇ ਕੋਡਡ ਟ੍ਰਾਂਜੈਕਸ਼ਨਾਂ ਫੋਨ ਦੇ ਜ਼ਰੀਏ ਹੁੰਦੀਆਂ ਨੇ ਤੇ ਬੈਂਕ ਖਾਤਿਆਂ ਨੂੰ ਵੀ ਪਰਤਾਂ ਦੇ ਹੇਠ ਲੁਕੋਇਆ ਜਾਂਦਾ ਹੈ ਤਾਂ ਕਿ ਨਸ਼ੇ ਦਾ ਪੈਸਾ ਕਿਸੇ ਨੂੰ ਲੱਭੇ ਨਾ, ਉਹ ਟਰੇਸ ਨਾ ਹੋ ਸਕੇ। ਕੁਝ ਵੱਡੇ ਕੇਸ ਜੋ ਪੰਜਾਬ ਪੁਲਿਸ ਨੇ ਹੁਣ ਤੱਕ ਸੁਲਝਾਏ ਹਨ, ਉਹਨਾਂ ਦਾ ਜ਼ਿਕਰ ਕਰਦਿਆਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਇਸ ਹਵਾਲਾ ਨੈਟਵਰਕ ਨੂੰ ਪੰਜਾਬ ਪੁਲਿਸ ਵੱਲੋਂ ਇਸ ਤੇ ਸ਼ਿਕੰਜਾ ਕਸਿਆ ਜਾ ਰਿਹਾ ਹੈ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਕੇਸ ਹੋਇਆ ਸੀ, ਜੋ ਕਿ ਮੋਹਾਲੀ anti narcotic task force ਦਾ ਕੇਸ ਸੀ। ਚਾਰ ਕਰੋੜ ਬਾਈ ਲੱਖ ਦੀ ਹਵਾਲਾ ਨਕਦੀ, ਚਾਰ ਸੌ ਤੇਈ ਗ੍ਰਾਮ ਹੈਰੋਇਨ, ਤਿੰਨ ਸੌ ਬਹੱਤਰ ਗ੍ਰਾਮ ਸੋਨਾ, ਚਾਰ ਗੱਡੀਆਂ ਤੇ ਮੋਟਰਸਾਈਕਲ ਇਸ ਕੇਸ ਦੇ ਵਿੱਚ ਰਿਕਵਰ ਕੀਤੇ ਗਏ ਸੀ। ਚਾਰ ਅੰਤਰਰਾਜੀ ਹਵਾਲਾ ਆਪਰੇਟਰ ਗ੍ਰਿਫਤਾਰ ਕੀਤੇ ਗਏ ਸੀ। ਇਸ ਕੇਸ ਦੇ ਵਿੱਚ ਜੋ ਪਿਛਲੀਆਂ ਕੜੀਆਂ ਨੂੰ ਜੋੜਿਆ ਗਿਆ ਤਾਂ ਅੰਮ੍ਰਿਤਸਰ ਦੇ ਵਿੱਚ ਹੈਰੋਇਨ ਰਿਕਵਰੀ ਨਾਲ ਜੁੜੇ ਤਾਰ ਇਸ ਦੇ ਨਾਲ ਫਗਵਾੜਾ ਤੇ ਕਪੂਰਥਲਾ ਵਿੱਚ ਅਸ਼ੋਕ ਕੁਮਾਰ ਤੇ ਉਸ ਦੇ ਭਰਾ, ਜੋ ਕਿ ਫੋਰੈਕਸ ਦਾ ਧੰਦਾ ਕਰਦੇ ਸੀ, ਉਹਨਾਂ ਦੇ ਨਾਲ ਜੁੜੇ। ਇਹਨਾਂ ਦੋਵਾਂ ਭਰਾਵਾਂ ਦੇ ਇਸ ਨੈਟਵਰਕ ਦਾ ਪਰਦਾਫਾਸ਼ ਹੋਇਆ, ਜੋ ਕਿ ਕਪੂਰਥਲਾ ਤੇ ਫਗਵਾੜਾ ਦੇ ਵਿੱਚ ਫੋਰੈਕਸ ਦਾ ਜਾਂ ਮਨੀ ਐਕਸਚੇਂਜ ਦਾ ਕੰਮ ਕਰ ਰਹੇ ਸੀ। ਪਾਕਿਸਤਾਨ ਦੇ ਨਾਰੋਵਾਲ ਜ਼ਿਲ੍ਹੇ ਦਾ ਰਹਿਣ ਵਾਲਾ ਸ਼ਹਿਬਾਜ਼, ਉਹ ਨਸ਼ਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਗੁਰਭੇਜ ਸਿੰਘ ਉਰਫ ਭੇਜਾ ਦੇ ਜ਼ਰੀਏ ਸਮਗਲਰ ਕਰਦਾ ਸੀ। ਇੱਕ ਜਿਮ ਮਾਲਕ ਹਰਮਨਜੀਤ ਸਿੰਘ ਉਰਫ ਹੈਰੀ ਦੇ ਜ਼ਰੀਏ ਪੈਸਾ, ਹਵਾਲੇ ਦਾ ਪੈਸਾ ਜਿਹੜਾ ਸੀ, ਉਹ ਫੋਰੈਕਸ ਦਾ ਕੰਮ ਕਰਨ ਵਾਲੇ ਅਸ਼ੋਕ ਕੁਮਾਰ ਕੋਲ ਪਹੁੰਚਾਇਆ ਜਾਂਦਾ ਸੀ ਤੇ ਅਸ਼ੋਕ ਕੁਮਾਰ ਹੀ ਅੱਗੇ ਇਸ ਪੈਸੇ ਨੂੰ ਦੁਬਈ ਭੇਜਣ ਦਾ ਇੰਤਜ਼ਾਮ ਕਰਦਾ ਸੀ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਤਰਨਤਾਰਨ ਦੀ ਐਂਟੀ narcotics ਜਿਹੜੀ ਟਾਸਕ ਫੋਰਸ ਹੈ, ਉਸ ਵੱਲੋਂ ਇਸ ਕੇਸ ਫੜਿਆ ਗਿਆ, ਇੱਕ ਕੇਸ ਸਾਹਮਣੇ ਆਇਆ, ਜਿਸ ਦੇ ਵਿੱਚ ਸੱਤ ਕਿਲੋ ਅਫੀਮ ਦੇ ਨਾਲ ਤੇਈ ਲੱਖ ਦਾ ਨਸ਼ੇ ਦਾ ਪੈਸਾ ਵੀ ਫੜਿਆ ਗਿਆ ਸੀ। ਕੁੱਲ ਸੱਤ ਲੋਕ ਗ੍ਰਿਫਤਾਰ ਹੋਏ ਸੀ। ਇੱਥੇ ਇੱਕ ਇਕਬਾਲ ਨਾਮ ਦਾ ਬੰਦਾ, ਉਹ ਮਾਸਟਰਮਾਈਂਡ ਸੀ ਪੂਰੇ ਕੇਸ ਦਾ ਤੇ ਜੋ ਵਿਦੇਸ਼ ਵਿੱਚ ਬੈਠੇ ਜੋਬਨ ਕਲੇਰ ਦੇ ਕਹਿਣ ਤੇ ਹਵਾਲੇ ਦਾ ਪੈਸਾ ਇਕੱਠਾ ਕਰਦਾ ਸੀ। ਇਹ ਪੈਸਾ ਵੀ ਅਸ਼ੋਕ ਕੁਮਾਰ ਦੇ ਕੋਲ ਹੀ ਜਮ੍ਹਾਂ ਹੁੰਦਾ ਸੀ। ਉਹੀ ਕੜੀ ਜਿਹੜੀ ਹਵਾਲੇ ਟ੍ਰਾਂਜੈਕਸ਼ਨ ਦੀ ਸੀ, ਉਹੀ ਫੋਰੈਕਸ ਦੇ ਐਕਸਚੇਂਜ ਦਾ ਕੰਮ ਕਰਨ ਵਾਲੇ ਅਸ਼ੋਕ ਕੁਮਾਰ, ਉਹ ਵੀ ਇਸੇ ਕੇਸ ਦੇ ਨਾਲ ਸੰਬੰਧਿਤ ਸੀ। ਫਿਰ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਜਿਹੜੀ ਹੈ, ਉਹਦੇ ਵੱਲੋਂ ਇੱਕ ਕੇਸ ਕਰੈਕ ਕੀਤਾ ਜਾਂਦਾ। ਇੱਕ ਅੰਤਰਰਾਸ਼ਟਰੀ ਨਸ਼ੇ ਦਾ ਹਵਾਲਾ ਲਿੰਕ ਤੁਰਕੀ ਦੇ ਵਿੱਚ ਬੈਠੇ ਡਰੱਗ ਸਮਗਲਰ ਨਵਪ੍ਰੀਤ ਭੁੱਲਰ ਦਾ ਨਾਮ ਜਿਹੜਾ ਹੈ, ਉਹ ਸਾਹਮਣੇ ਆਉਂਦਾ ਹੈ। ਛੇ ਲੋਕ ਇਸ ਕੇਸ ਵਿੱਚ ਫੜੇ ਜਾਂਦੇ ਨੇ। ਇੱਕ ਕਿਲੋ ਹੈਰੋਇਨ, ਚੁਰਾਸੀ ਲੱਖ ਰੁਪਏ ਨਕਦੀ ਤੇ ਨਾਲ ਹੀ ਬਾਈ ਲੱਖ ਰੁਪਏ ਬੈਂਕ ਅਕਾਊਂਟ ਦੇ ਵਿੱਚ, ਬੈਂਕ ਖਾਤਿਆਂ ਦੇ ਵਿੱਚ ਵੀ ਫਰੀਜ਼ ਕੀਤੇ ਜਾਂਦੇ ਨੇ। ਤੁਰਕੀ ਦੇ ਵਿੱਚ ਬੈਠਾ ਨਵਪ੍ਰੀਤ ਭੁੱਲਰ ਇਹ ਸਾਰੇ ਸਮਗਲਿੰਗ ਨੈਟਵਰਕ ਦਾ ਮਾਸਟਰਮਾਈਂਡ ਸੀ ਤੇ ਅੰਮ੍ਰਿਤਸਰ ਦੇ ਵਿੱਚ ਬੈਠਾ ਗੁਰਦੀਪ ਸਾਹਿਬ, ਉਹ ਉਸ ਦਾ ਕਰਿੰਦਾ ਸੀ ਜੋ ਭਾਰਤ ਦੇ ਵਿੱਚ ਇਸ ਸਮਗਲਿੰਗ ਦੇ ਰਿੰਗ ਨੂੰ ਚਲਾਉਂਦਾ ਸੀ। ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਫਿਰ ਅੰਮ੍ਰਿਤਸਰ ਕਮਿਸ਼ਨਰੇਟ ਹੀ ਹੈ, ਉਹ ਇੱਕ ਕੇਸ ਸਾਹਮਣੇ ਆਉਂਦਾ ਹੈ। ਇਸ ਕੇਸ ਦੇ ਵਿੱਚ ਇੱਕ ਅੰਤਰਰਾਜੀ ਨਸ਼ ਅੰਤਰਰਾਜੀ ਨਸ਼ੇ ਦੇ ਨੈਟਵਰਕ ਦਾ ਭਾਂਡਾਫੋੜ ਹੋਇਆ ਤੇ ਰਾਜਸਥਾਨ ਦੇ ਬਾੜਮੇਰ ਵਿੱਚ ਸੱਠ ਕਿਲੋ ਹੈਰੋਇਨ ਫੜੀ ਗਈ ਸੀ। ਗਿਆਰਾਂ ਲੋਕ ਗ੍ਰਿਫਤਾਰ ਕੀਤੇ ਗਏ ਸੀ, ਜਿਹਦੇ ਵਿੱਚੋਂ ਚਾਰ ਜੰਮੂ ਕਸ਼ਮੀਰ ਦੇ ਸੀ, ਦੋ ਰਾਜਸਥਾਨ ਦੇ ਸੀ, ਇੱਕ ਹਰਿਆਣੇ ਦਾ ਸੀ ਤੇ ਚਾਰ ਲੋਕ ਪੰਜਾਬ ਦੇ ਸੀ। ਪੁੱਛਗਿੱਛ ਤੋਂ ਪਤਾ ਲੱਗਿਆ ਕਿ ਜੋਧਪੁਰ ਦੇ ਮਨੀਸ਼ ਡਾਗਰ ਤੇ ਅਸ਼ੋਕ ਪੰਜਾਬੀ, ਇਹ ਦੋਵੇਂ ਭਾਰਤ ਦੇ ਵਿੱਚ ਹਵਾਲੇ ਦਾ ਕੰਮ ਸੰਭਾਲਦੇ ਸੀ। ਅਜਮੇਰ ਦੇ ਹੀ ਵਾਸੀ ਧਰਮਿੰਦਰ, ਜੋ ਕਿ ਇਸ ਸਮੇਂ ਦੁਬਈ ਦੇ ਵਿੱਚ ਬੈਠਾ ਹੈ, ਉਸ ਨਾਲ ਮਿਲ ਕੇ ਇਹ ਸਾਰੇ ਕੰਮ ਕਰਦੇ ਸੀ। ਧਰਮਿੰਦਰ ਅੱਗੇ ਤਨਵੀਰ ਸ਼ਾਹ ਦੇ ਸੰਪਰਕ ਦੇ ਵਿੱਚ ਸੀ, ਜੋ ਕਿ ਪਾਕਿਸਤਾਨ ਵਿੱਚ ਬੈਠਾ ਇੱਕ ਨਸ਼ੇ ਦਾ ਤਸਕਰ ਹੈ, ਤੇ ਇਹ ਤਨਵੀਰ ਸ਼ਾਹ ਹੀ ਜਿਹੜਾ ਸੀ ਉਹ ਪੂਰੇ ਗਰੋਹ ਦਾ ਮਾਸਟਰਮਾਈਂਡ ਸੀ। ਫਿਰ ਜੁਲਾਈ ਦੋ ਹਜ਼ਾਰ ਪੱਚੀ, ਯਾਨੀ ਕਿ ਇਸੇ ਮਹੀਨੇ ਇੱਕ ਹੋਰ ਕੇਸ ਸਾਹਮਣੇ ਆਉਂਦਾ ਹੈ। ਇਹ ਵੀ ਅੰਮ੍ਰਿਤਸਰ ਕਮਿਸ਼ਨਰੇਟ ਹੀ ਇਸ ਕੇਸ ਨੂੰ ਹੱਲ ਕਰਦਾ ਹੈ। ਇਸ ਕੇਸ ਦੇ ਵਿੱਚ ਪੰਜ ਲੋਕ ਫੜੇ ਗਏ ਸੀ ਤੇ ਜਾਂਚ ਦੇ ਦੌਰਾਨ ਹਵਾਲਾ ਨੈਟਵਰਕ ਦੀਆਂ ਬਹੁਤ ਮਹੱਤਵਪੂਰਨ ਗੱਲਾਂ ਸਾਹਮਣੇ ਆਈਆਂ। ਦਿੱਲੀ ਤਿਲਕ ਨਗਰ ਦੇ ਜਗਜੀਤ ਸਿੰਘ ਨੂੰ ਫੜਿਆ ਗਿਆ, ਜਿਸ ਕੋਲ ਛੇ ਲੱਖ ਨੱਬੇ ਹਜ਼ਾਰ ਰੁਪਏ ਨਸ਼ੇ ਦੇ ਬਰਾਮਦ ਹੋਏ ਤੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਹ ਮੂਲ ਰੂਪ ਦੇ ਵਿੱਚ ਅਫਗਾਨਿਸਤਾਨ ਦਾ ਰਹਿਣ ਵਾਲਾ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚੋਂ ਭਾਰਤ ਆਇਆ ਸੀ ਤੇ ਉਦੋਂ ਤੋਂ ਹੀ ਇੱਥੇ ਹੀ ਟਿਕਿਆ ਹੋਇਆ ਹੈ ਤੇ ਬਾਰਡਰ ਪਾਰ ਨਸ਼ੇ ਦੇ ਕਾਰੋਬਾਰ ਦਾ ਜਿਹੜਾ ਹਵਾਲਾ ਲਿੰਕ ਹੈ ਉਹ ਜਗਪ੍ਰੀਤ ਸਿੰਘ ਹੀ ਹੈ। ਉਹ ਸਾਰਾ ਪੈਸੇ ਦਾ ਹਵਾਲਾ ਦੇ ਰਾਹੀਂ ਲੈਣ ਦੇਣ ਕਰਦਾ ਹੈ। ਉਹ ਪਾਕਿਸਤਾਨ ਦੇ ਬੈਠੇ ਇੱਕ ਨਸ਼ਾ ਤਸਕਰ ਪਠਾਨ ਦੇ ਲਈ ਕੰਮ ਕਰਦਾ ਸੀ, ਉਹਦੇ ਨਾਲ ਅੱਗੇ ਸਾਰਾ ਧੰਦਾ ਚਲਾਉਂਦਾ ਸੀ। ਪਠਾਨ ਇਸ ਗਰੋਹ ਦਾ ਮਾਸਟਰਮਾਈਂਡ ਸੀ। ਸੋ ਇਹ ਸਾਰੇ ਕੇਸ ਹਾਲ ਹੀ ਦੇ ਵਿੱਚ ਹੀ ਐਂਟੀ narcotics ਟਾਸਕ ਫੋਰਸ ਵੱਲੋਂ ਹੱਲ ਕੀਤੇ ਗਏ ਨੇ, ਸਾਹਮਣੇ ਲਿਆਂਦੇ ਗਏ ਨੇ, ਜਿਸ ਦੇ ਵਿੱਚ ਹਵਾਲੇ ਦਾ ਲਿੰਕ ਜਿਹੜਾ ਉਹ ਵੀ ਸਾਹਮਣੇ ਆਇਆ ਹੈ, ਪੈਸਾ ਬਰਾਮਦ ਹੋਇਆ ਹੈ, ਵੱਡੀ ਮਾਤਰਾ ਦੇ ਵਿੱਚ ਨਸ਼ਾ ਵੀ ਬਰਾਮਦ ਹੋਇਆ ਹੈ। ਸੋ ਜੋ ਵੀ ਧੰਦਾ ਹੁੰਦਾ ਹੈ, ਜੋ ਚਾਹੇ ਉਹ ਕਾਨੂੰਨੀ ਧੰਦਾ ਹੋਵੇ, ਗੈਰ ਕਾਨੂੰਨੀ ਧੰਦਾ ਹੋਵੇ, ਉਹ ਸਾਰੇ ਦੀ ਜੜ੍ਹ ਪੈਸਾ ਹੀ। ਪੈਸੇ ਵਾਸਤੇ ਹੀ, ਜਲਦੀ ਪੈਸਾ ਕਮਾਉਣ ਦੇ ਵਾਸਤੇ ਹੀ ਸਾਰੇ ਧੰਦੇ ਕੀਤੇ ਜਾਂਦੇ ਨੇ। ਜ਼ਿਆਦਾਤਰ ਗੈਰ ਕਾਨੂੰਨੀ ਧੰਦੇ ਵੀ ਆਸਾਨ ਤਰੀਕੇ ਨਾਲ ਪੈਸਾ ਇਕੱਠਾ ਕਰਨ ਵਾਸਤੇ ਹੀ ਕੀਤੇ ਜਾਂਦੇ ਨੇ। ਬਹੁਤ ਛੇਤੀ ਬਹੁਤ ਸਾਰਾ ਪੈਸਾ ਕਾਨੂੰਨੀ ਤਰੀਕੇ ਨਾਲ ਨਹੀਂ ਕਮਾਇਆ ਜਾ ਸਕਦਾ, ਇਹ ਵੀ ਸਾਰੇ। ਸੋ ਸਾਰੇ ਮਸਲੇ ਦੀ ਜੜ੍ਹ ਪੈਸਾ ਹੀ। ਹੁਣ ਜਦੋਂ ਪੰਜਾਬ ਸਰਕਾਰ ਵੱਲੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਸ ਦੇ ਵਿੱਚ ਵੀ ਆਪਣੀ ਆਮਦਨ ਦੇ ਜ਼ਰੀਏ ਤੋਂ ਵੱਧ ਪੈਸਾ ਕਮਾਉਣ ਦਾ ਕੇਸ ਹੀ ਬਣਾਇਆ ਗਿਆ ਹੈ। ਉਸੇ ਨੂੰ ਇੱਕ ਧੁਰਾ ਬਣਾਇਆ ਗਿਆ ਹੈ ਮਜੀਠੀਆ ਦੇ ਉੱਪਰ ਸ਼ਿਕੰਜਾ ਕਸਣ ਦੇ ਲਈ। ਗੱਲ ਉੱਥੇ ਵੀ ਪੈਸੇ ਦੀ ਹੀ ਹੈ।
ਬਹੁਤ ਲੋਕ ਇਸ ਗੱਲ ਦੀ ਆਲੋਚਨਾ ਕਰਦੇ ਨੇ ਕਿ ਜੀ ਕਿਹਾ ਨਸ਼ੇ ਦੇ ਵਿੱਚ ਫੜਿਆ ਹੈ ਤੇ ਕੇਸ ਉਸ ਦੇ ਉੱਤੇ ਨਸ਼ੇ ਦਾ ਨਹੀਂ ਪਾਇਆ ਗਿਆ, ਪੈਸੇ ਦਾ ਪਾਇਆ ਗਿਆ ਹੈ। ਪਰ ਇਹ ਲੋਕ ਇਸ ਚੀਜ਼ ਨੂੰ ਸਮਝਦੇ ਨਹੀਂ। ਕੀਤਾ ਤਾਂ ਉਹ ਸਾਰਾ ਕੰਮ ਪੈਸੇ ਕਮਾਉਣ ਵਾਸਤੇ ਸੀ ਹੀ ਕਿ ਬਹੁਤ ਜਲਦੀ ਬਹੁਤ ਸਾਰਾ ਪੈਸਾ ਕਮਾਇਆ ਜਾਏ, ਤੇ ਜਦੋਂ ਤੁਸੀਂ ਪੈਸੇ ਨੂੰ ਫੜ ਲੈਂਦੇ ਹੋ, ਪੈਸੇ ਨੂੰ ਟਰੇਸ ਕਰ ਲੈਂਦੇ ਹੋ, ਤੇ ਉਹ ਸਾਰੀ ਮਿਹਨਤ ਜਿਹੜੀ ਵੀ ਉਹਨਾਂ ਨੇ ਕੀਤੀ ਹੁੰਦੀ ਹੈ ਉਹ ਬਰਬਾਦ ਹੋ ਜਾਂਦੀ ਹੈ। ਪੈਸਾ ਫੜਿਆ ਜਾਂਦਾ ਹੈ, ਪੈਸਾ ਜ਼ਬਤ ਹੋ ਜਾਂਦਾ ਹੈ, ਤਾਂ ਜਿਹੜੀ ਕੀਤੀ ਕਮਾਈ ਹੈ ਉਹ ਸਾਰੀ ਸਰਕਾਰ ਕੋਲ ਚਲੀ ਜਾਂਦੀ ਹੈ। ਤੁਸੀਂ ਜਿਹੜੀ ਸਜ਼ਾ ਕੱਟਦੇ ਹੋ ਉਹ ਜੇਲ੍ਹ ਨਾਲੋਂ ਵੀ ਵੱਧ ਹੁੰਦੀ। ਮੈਂ ਇਹ ਨਹੀਂ ਕਹਿ ਰਿਹਾ ਕਿ ਮਜੀਠੀਆ ਨੂੰ ਜੇਲ੍ਹ ਨਹੀਂ ਹੋਏਗੀ ਜੇ ਉਸ ਦੇ ਉੱਤੇ ਇਹ ਕੇਸ ਸਾਬਤ ਹੋ ਜਾਂਦਾ ਹੈ, ਜੇਲ੍ਹ ਵੀ ਹੋਏਗੀ, ਲੇਕਿਨ ਉਹ ਸਾਰਾ ਪੈਸਾ, ਉਹ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਹੋਈ ਸੰਪਤੀ ਜਿਹੜੀ ਹੈ ਉਹ ਵੀ ਸਰਕਾਰ ਕੋਲ ਆ ਜਾਏਗੀ। ਸੋ ਚਾਹੇ ਹੱਥ ਤੁਸੀਂ ਇੱਧਰ ਦੀ ਪਾ ਲਓ, ਚਾਹੇ ਕੰਨ ਦੂਸਰੇ ਪਾਸੇ ਦੀ ਫੜ ਲਓ, ਮਸਲਾ ਤਾਂ ਉਸ ਕਾਰੋਬਾਰ ਨਾਲ ਜੁੜੇ ਹੋਏ ਬੰਦਿਆਂ ਨੇ ਜੋ ਕਾਲੀ ਕਮਾਈ ਕੀਤੀ ਹੈ ਉਸ ਕਾਲੀ ਕਮਾਈ ਦਾ ਪਰਦਾਫਾਸ਼ ਕਰਨਾ ਹੈ, ਤਾਂ ਕਿ ਉਹਨਾਂ ਲੋਕਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕੇ, ਉਹਨਾਂ ਨੂੰ ਅੰਜਾਮ ਤੱਕ ਪਹੁੰਚਾਇਆ ਜਾ ਸਕੇ, ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ ਜਿਸ ਸਜ਼ਾ ਦੇ ਉਹ ਹੱਕਦਾਰ। ਸੋ ਇਹ ਕਹਿਣਾ ਕਿ ਨਹੀਂ ਜੀ ਇਹ ਇਹਦੇ ਵਿੱਚ ਕੁਛ ਨਹੀਂ ਨਿਕਲਣਾ, ਸਰਕਾਰ ਡਰ ਗਈ ਹੈ, ਸਰਕਾਰ ਨਸ਼ੇ ਦਾ ਹਿੱਸਾ ਕੇਸ ਨਹੀਂ ਬਣਾ ਰਹੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਤੱਥਾਂ ਤੋਂ ਬਹੁਤ ਦੂਰ ਦੀ ਗੱਲ ਹੈ। ਗੱਲ ਤਾਂ ਪੈਸੇ ਦੇ ਉੱਪਰ ਹੀ ਪਹੁੰਚਦੀ ਹੈ। ਜਿਹੜੇ ਘਰ ਢਾਏ ਜਾ ਰਹੇ ਨੇ, ਜਿਹੜੀਆਂ ਜਾਇਦਾਦਾਂ ਢਾਈਆਂ ਜਾ ਰਹੀਆਂ ਨੇ, ਉਸ ਪਿੱਛੇ ਵੀ ਇਹੀ ਹੈ ਕਿ ਜੋ ਤੁਸੀਂ ਤਰੱਕੀ ਕੀਤੀ ਹੈ, ਜੋ ਜਾਇਦਾਦਾਂ ਪੈਸੇ ਨਾਲ ਬਣਾਈਆਂ ਨੇ, ਜੋ ਪੈਸਾ ਤੁਸੀਂ ਨਸ਼ੇ ਤੋਂ ਕਮਾਇਆ ਹੋਇਆ ਹੈ, ਉਸ ਨੂੰ ਜਦੋਂ ਬਰਬਾਦ ਕਰ ਦਿੱਤਾ ਜਾਂਦਾ ਹੈ, ਉਸ ਨੂੰ ਜਦੋਂ ਢਾਹ ਦਿੱਤਾ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਉਸ ਪਰਿਵਾਰ ਦੇ, ਉਸ ਬੰਦਿਆਂ ਦੇ ਜੋ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਨੇ, ਇਹ ਗੱਲ ਘਰ ਕਰਦੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਗੈਰ ਕਾਨੂੰਨੀ ਪੈਸਾ ਕਮਾ ਲਓ, ਅੰਤ ਦੇ ਵਿੱਚ ਤੁਸੀਂ ਬਚ ਨਹੀਂ ਸਕਦੇ। ਉਹ ਜਾਇਦਾਦਾਂ ਜਿਹੜੀਆਂ ਪੈਸੇ ਨਾਲ, ਨਜਾਇਜ਼ ਪੈਸੇ ਨਾਲ ਬਣਾਈਆਂ ਗਈਆਂ ਨੇ, ਉਹ ਆਖਰ ਢਹਿ ਢੇਰੀ ਹੋ ਜਾਣਗੀਆਂ, ਉਹ ਸਰਕਾਰਾਂ ਦੇ ਹੱਥੇ ਚੜ੍ਹ ਜਾਣਗੀਆਂ। ਤੁਸੀਂ ਉਹਨਾਂ ਦਾ ਫਾਇਦਾ ਨਹੀਂ ਚੁੱਕ ਸਕਦੇ, ਤੁਸੀਂ ਉਸ ਕਾਲੀ ਕਮਾਈ ਦਾ ਆਨੰਦ ਨਹੀਂ ਮਾਣ ਸਕਦੇ। ਉਸ ਕਾਲੀ ਕਮਾਈ ਨਾਲ ਜੋ ਕੁਛ ਵੀ ਤੁਸੀਂ ਬਣਾਇਆ ਹੈ, ਸਿਰਜਿਆ ਹੈ, ਉਹ ਖਾਕ ਹੋ ਜਾਏਗਾ। ਸਰਕਾਰ ਦੀ ਨਜ਼ਰ ਉਸ ਦੇ ਉੱਤੇ ਹੈ। ਉੱਥੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਘਰ ਢਾਏ ਜਾ ਰਹੇ ਨੇ ਉਹ ਕਿਸੇ ਹੋਰ ਕਾਨੂੰਨ ਤਹਿਤ ਢਾਏ ਜਾ ਰਹੇ ਨੇ। ਬਿਲਕੁਲ ਐਨ ਡੀ ਪੀ ਐਸ ਦੇ ਵਿੱਚ ਘਰ ਢਾਉਣ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ, ਉਸ ਨੂੰ ਜ਼ਬਤ ਕੀਤਾ ਜਾ ਸਕਦਾ ਪ੍ਰਾਪਰਟੀ ਨੂੰ। ਪਰ ਜਦੋਂ ਤੁਸੀਂ ਘਰ ਨੂੰ ਢਾਉਣਾ ਹੈ, ਡਿਮੋਲਿਸ਼ ਕਰਨਾ ਹੈ, ਉਹਦੇ ਲਈ ਤੁਹਾਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਨਿਯਮ ਨੇ ਉਹਨਾਂ ਦਾ ਸਹਾਰਾ ਲੈਣਾ ਪਏਗਾ, ਕਿਉਂਕਿ ਅਕਸਰ ਇਹੋ ਜਿਹੀਆਂ ਪ੍ਰਾਪਰਟੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਹੀ ਬਣਾਈਆਂ ਹੁੰਦੀਆਂ ਨੇ, ਜਾਂ ਕਿਤੇ ਕਬਜ਼ਾ ਕੀਤਾ ਹੁੰਦਾ ਹੈ, ਜਾਂ ਜਿਹੜੇ ਨਗਰ ਪਾਲਿਕਾ ਤੋਂ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਉਹ ਨਹੀਂ ਲਈਆਂ ਜਾਂਦੀਆਂ। ਸੋ ਉਹ ਲੂਪ ਹੋਲ ਸਰਕਾਰ ਵੱਲੋਂ ਵੀ ਲੱਭੇ ਜਾਂਦੇ ਨੇ ਜਿਸ ਨਾਲ ਉਸ ਪ੍ਰਾਪਰਟੀ ਨੂੰ ਨਸ਼ਟ ਕੀਤਾ ਜਾ ਸਕੇ ਜਾਂ ਉਸ ਨੂੰ ਕੁਰਕ ਕੀਤਾ ਜਾ ਸਕੇ, ਉਸ ਨੂੰ ਜ਼ਬਤ ਕੀਤਾ ਜਾ ਸਕੇ। ਬਾਰ-ਬਾਰ ਇਸ ਗੱਲ ਦਾ ਹਵਾਲਾ ਦੇਣ ਵਾਲੇ ਲੋਕ ਕਿ ਜੀ ਸਹੀ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ, ਸਰਕਾਰ ਲੂਪ ਹੋਲ ਲੱਭ ਰਹੀ ਹੈ, ਉਹ ਸ਼ਾਇਦ ਇਸ ਗੱਲ ਤੋਂ ਜਾਣੂ ਨਹੀਂ ਕਿ ਜਿੰਨੇ ਵੀ ਮੁਜਰਮ ਨੇ ਉਹ ਕਾਨੂੰਨ ਦੀਆਂ ਤਕਨੀਕੀ ਲੂਪ ਹੋਲਸ ਲੱਭ ਕੇ ਹੀ ਇੰਨੇ ਚਿਰਾਂ ਤੱਕ ਬਚਦੇ ਆ ਰਹੇ ਨੇ, ਤੇ ਜੇ ਸਰਕਾਰ ਵੀ ਉਹੀ ਰਸਤਾ ਇਖਤਿਆਰ ਕਰ ਰਹੀ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹ ਇੱਕ ਜਸਟਿਸ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਇਸ ਗੱਲ ਨੂੰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਲੈ ਕੇ ਆਉਣਾ ਚਾਹ ਰਹੇ ਨੇ ਕਿ ਚਾਹੇ ਜੋ ਮਰਜ਼ੀ ਢੰਗ ਤਰੀਕਾ ਵਰਤ ਲਓ, ਲੇਕਿਨ ਤੁਸੀਂ ਬਚ ਨਹੀਂ ਸਕਦੇ, ਤੁਹਾਨੂੰ ਆਖਰ ਕਿਤੇ ਨਾ ਕਿਤੇ ਕਾਬੂ ਕਰ ਹੀ ਲਿਆ ਜਾਏਗਾ। ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਹੁੰਦੀ ਹੈ, ਉੱਥੇ ਵੀ ਜਿਹੜੇ ਦੋਸ਼ੀਆਂ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ, ਉਹ ਕਿਤੇ ਨਾ ਕਿਤੇ ਇਹ ਭੁੱਲ ਜਾਂਦੇ ਨੇ ਕਿ ਜਿਹੜੇ ਇਹਨਾਂ ਦੋਸ਼ੀਆਂ ਦੇ ਕਰਕੇ ਪੀੜਤ ਲੋਕ ਨੇ, ਉਹਨਾਂ ਦੇ ਪਰਿਵਾਰਾਂ ਦੇ ਮਨੁੱਖੀ ਅਧਿਕਾਰ ਕਿੱਥੇ ਗਏ? ਉਹਨਾਂ ਦੀ ਗੱਲ ਕੋਈ ਕਿਉਂ ਨਹੀਂ ਕਰਦਾ? ਹਮੇਸ਼ਾ ਅਸੀਂ ਦੋਸ਼ੀਆਂ ਦੇ ਅਧਿਕਾਰਾਂ ਦੀ ਗੱਲ ਹੀ ਕਰਦੇ ਹਾਂ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਹੀ ਕਿਉਂ ਕਰਦੇ ਹਾਂ? ਉਹੀ ਮੁੱਦੇ ਕਿਉਂ ਚੱਕਦੇ ਹਾਂ? ਜਿਹੜੇ ਪੀੜਤ ਲੋਕ ਨੇ, ਜਿਹੜੇ ਇਸ ਨਸ਼ੇ ਦੇ ਕਰਕੇ ਘਰਾਂ ਦੇ ਘਰ ਬਰਬਾਦ ਹੋ ਗਏ, ਪੀੜ੍ਹੀਆਂ ਖਤਮ ਹੋ ਗਈਆਂ, ਉਹਨਾਂ ਦੇ ਪਰਿਵਾਰਾਂ ਦੇ ਅਧਿਕਾਰ ਕਿੱਥੇ ਨੇ? ਉਹਨਾਂ ਦੀ ਗੱਲ ਕੌਣ ਕਰੇਗਾ? ਹਾਂ, ਦੋਨਾਂ ਕੇਸਾਂ ਦੇ ਵਿੱਚ ਹੀ ਜ਼ਿੰਮੇਵਾਰ ਹਮੇਸ਼ਾ ਸਰਕਾਰ ਹੀ ਹੁੰਦੀ ਹੈ। ਉਹਨਾਂ ਦਾ ਕੰਮ ਹੀ ਰੋਕਣਾ ਹੁੰਦਾ ਹੈ, ਉਹਨਾਂ ਦਾ ਕੰਮ ਹੀ ਇਹਨਾਂ ਤਸਕਰਾਂ ਨੂੰ ਫੜਨਾ ਹੁੰਦਾ ਹੈ, ਤੇ ਆਖਿਰਕਾਰ ਕਿਤੇ ਨਾ ਕਿਤੇ ਇਹ ਸਰਕਾਰ ਨੂੰ ਵੀ ਲੱਗਦਾ ਹੈ ਕਿ ਰਿਅਲਾਈਜ਼ ਹੋ ਗਿਆ ਹੈ ਕਿ ਜੇ ਤੁਸੀਂ ਇਸ ਕਾਰੋਬਾਰ ਦੀਆਂ ਜੜ੍ਹਾਂ ਵੱਢਣੀਆਂ ਨੇ, ਜੇ ਤੁਸੀਂ ਨਸ਼ੇ ਦੇ ਕਾਰੋਬਾਰ ਨੂੰ ਜੜ੍ਹੋਂ ਖਤਮ ਕਰਨਾ ਹੈ, ਤਾਂ ਤੁਹਾਨੂੰ ਪੈਸਾ ਫੋਲੋ ਕਰਨਾ ਪਏਗਾ, ਪੈਸੇ ਨੂੰ ਟਰੇਸ ਕਰਨਾ ਪਏਗਾ ਕਿ ਪੈਸਾ ਕਿੱਥੋਂ ਆ ਰਿਹਾ ਹੈ, ਕਿੱਥੇ ਜਾ ਰਿਹਾ ਹੈ। ਜਦੋਂ ਤੁਸੀਂ ਪੈਸਾ ਫੜੋਗੇ, ਜਦੋਂ ਉਹ ਪੈਸਾ ਇਹਨਾਂ ਤਸਕਰਾਂ ਦੇ, ਇਹਨਾਂ ਸਮਗਲਰਾਂ ਦੇ ਹੱਥਾਂ ਵਿੱਚ ਨਹੀਂ ਜਾਏਗਾ, ਸਰਕਾਰਾਂ ਕੋਲ ਆ ਜਾਏਗਾ, ਤਾਂ ਉਹ ਕਾਰੋਬਾਰ ਜਿਹੜਾ ਨਸ਼ੇ ਦਾ ਹੈ, ਜਿਸ ਨੂੰ ਹੁਣ ਤੱਕ ਮੁਨਾਫੇ ਦਾ ਧੰਦਾ ਸਮਝਿਆ ਜਾਂਦਾ ਸੀ, ਉਹ ਘਾਟੇ ਦਾ ਸੌਦਾ ਬਣ ਜਾਏਗਾ। ਔਰ ਜਦੋਂ ਇਹ ਵਪਾਰ ਘਾਟੇ ਦਾ ਸੌਦਾ ਬਣ ਜਾਏਗਾ ਤਾਂ ਆਟੋਮੈਟਿਕਲੀ ਹੀ ਇਸ ਕਾਰੋਬਾਰ ਚੋਂ ਲੋਕ ਆਪਣਾ ਹੱਥ ਪਿੱਛੇ ਖਿੱਚਣ ਲੱਗ ਜਾਣਗੇ, ਕਿਸੇ ਹੋਰ ਕਾਰੋਬਾਰ ਵੱਲ ਬਦਲ ਜਾਣਗੇ। ਇਹ ਕਾਰੋਬਾਰ ਕੀਤਾ ਹੀ ਤਾਂ ਜਾਂਦਾ ਹੈ ਕਿਉਂਕਿ ਇਹ ਬਹੁਤ ਵੱਡੇ ਮੁਨਾਫੇ ਦਾ ਕੇਂਦਰ ਹੈ। ਬਹੁਤ ਘੱਟ ਸਮੇਂ ਦੇ ਵਿੱਚ ਕਰੋੜਾਂ ਰੁਪਏ ਕਮਾਇਆ ਇਹਨਾਂ ਗੈਰ ਕਾਨੂੰਨੀ ਧੰਦਿਆਂ ਤੋਂ ਜਾਂਦਾ ਹੈ, ਤੇ ਜਦੋਂ ਉਹ ਕਮਾਈ ਤੇ ਹੱਥ ਪੈ ਜਾਏਗਾ, ਕਮਾਈ ਕਿਸੇ ਹੋਰ ਕੋਲ ਚਲੀ ਜਾਏਗੀ, ਤਾਂ ਆਪਣਾ ਇੰਟਰਸਟ ਇਹਨਾਂ ਸਮਗਲਰਾਂ ਦਾ ਇਸ ਧੰਦੇ ਚੋਂ ਖਤਮ ਹੋ ਜਾਏਗਾ, ਕਿਉਂਕਿ ਹੁਣ ਇਹ ਵਪਾਰ ਘਾਟੇ ਦਾ ਵਪਾਰ ਹੋ ਜਾਏਗਾ। ਸੋ ਉਮੀਦ ਕਰਦੇ ਹਾਂ ਪੰਜਾਬ ਪੁਲਿਸ ਸਹੀ ਰਸਤੇ ਤੇ ਪਏਗੀ, ਸਹੀ ਰਸਤੇ ਤੇ ਜੇ ਚੱਲ ਰਹੀ ਹੈ ਇਸ ਨੂੰ ਅੱਗੇ ਕੰਟੀਨਿਊ ਕਰੇਗੀ, ਤੇ ਜਿੰਨੇ ਵੀ ਲੋਕਾਂ ਨੇ ਇਹ ਕਾਲੀ ਕਮਾਈ ਕੀਤੀ ਹੈ, ਲੋਕਾਂ ਦਾ ਖੂਨ ਪੀ ਕੇ ਇਹ ਪੈਸਾ ਕਮਾਇਆ ਹੈ, ਉਸ ਪੈਸੇ ਨੂੰ ਜ਼ਬਤ ਕੀਤਾ ਜਾਏਗਾ, ਉਸ ਪੈਸੇ ਨੂੰ ਨਸ਼ਟ ਕੀਤਾ ਜਾਏਗਾ, ਉਹਨਾਂ ਜਾਇਦਾਦਾਂ ਨੂੰ ਵੀ ਨਸ਼ਟ ਕੀਤਾ ਜਾਏਗਾ ਜੋ ਇਸ ਕਾਲੀ ਕਮਾਈ ਦੇ ਨਾਲ ਬਣਾਈਆਂ ਗਈਆਂ ਨੇ, ਤਾਂ ਕਿ ਪੰਜਾਬ ਦੇ ਲੋਕ ਥੋੜ੍ਹਾ ਸੌਖਾ ਸਾਹ ਲੈ ਸਕਣ। ਇਹ ਨਸ਼ੇ ਦੀ ਡੈਣ ਜੋ ਸਾਡੇ ਸਿਰਾਂ ਦੇ ਉੱਪਰ ਬੈਠੀ ਹੈ, ਪੀੜ੍ਹੀਆਂ ਦਾ ਘਾਣ ਕਰ ਰਹੀ ਹੈ, ਉਸ ਤੇ ਕਾਬੂ ਪਾਇਆ ਜਾ ਸਕੇਗਾ। ਇਸੇ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।